ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖਨੌਰੀ ਬਾਰਡਰ ਦੇ ਉੱਪਰ ਪਹੁੰਚੇ ਹੋਏ ਹਾਂ, ਜਿੱਥੇ ਸਾਡੇ ਅਤੀ ਸਤਿਕਾਰਯੋਗ ਬਾਪੂ ਜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਹੋਣੀਂ, ਜਿਨ੍ਹਾਂ ਨੇ ਇੱਕ ਅਕਾਲ ਦਿੱਤੀ ਸੀ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਤੇ ਇਸ ਅਕਾਲ ਤੇ ਅੱਜ ਪੂਰਾ ਪੰਜਾਬ ਖਨੌਰੀ ਬਾਰਡਰ ਤੇ ਇਕੱਠਾ ਹੋ ਗਿਆ ਹੈ। ਕੋਈ ਸਮਾਂ ਸੀ, ਕੋਈ ਸਮਾਂ ਸੀ, ਸਿੰਘੂ ਤੇ ਟਿੱਕਰੀ ਬਾਰਡਰ ਤੋਂ ਜਦੋਂ ਅਕਾਲ ਆਉਂਦੀ ਸੀ ਤੇ ਇੱਕ ਵਾਰ ਪੰਜਾਬ ਹਿੱਲਦਾ ਸੀ। ਅੱਜ ਇੱਕ ਮਰਦ ਖਨੌਰੀ ਬਾਰਡਰ ਤੇ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਹੈ, ਜਿਹਨੇ ਪ੍ਰਣ ਕਰ ਲਿਆ ਹੈ ਕਿ ਮੈਂ ਕਿਸਾਨੀ ਕਿੱਤੇ ਨੂੰ ਬਚਾਉਣਾ ਹੈ, ਮੇਰੀ ਜ਼ਿੰਦਗੀ ਦਾਅ ਤੇ ਲੱਗਦੀ ਹੈ ਤੇ ਲੱਗ ਜਾਵੇ, ਮੈਨੂੰ ਇਸੇ ਮੇਰੀ ਮੌਤ ਮਨਜ਼ੂਰ ਹੈ, ਪਰ ਮੈਂ ਕਿਸਾਨੀ ਤੇ ਜਵਾਨੀ ਬਚਾਉਣੀ ਹੈ। ਉਸ ਮਰਦ ਨੇ ਅੱਜ ਬੜੇ ਬੜੇ ਹੰਕਾਰੀਆਂ ਦੀ ਧੌਣ ਦੇ ਵਿੱਚੋਂ ਕਿੱਲਾ ਕੱਢ ਦਿੱਤਾ। ਅੱਜ ਉਹਨੇ ਕਿੱਲਾ ਕੱਢ ਦਿੱਤਾ ਧੌਣ ਦੇ ਵਿੱਚੋਂ ਕਿ ਮੈਂ ਕੀ ਕਰ ਸਕਦਾ ਤੇ ਕੀ ਕੀਤਾ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਇੱਕ ਮਿਸਾਲ ਬਣ ਗਏ ਨੇ, ਮਿਸਾਲ। ਤੇ ਜਿਹੜੇ ਮਗਰ ਬੈਠੇ ਉਹਨਾਂ ਦੀ ਧੌਣ ਦੇ ਵਿੱਚੋਂ ਕਿੱਲਾ ਕੱਢਿਆ ਅੱਜ ਜੱਟ ਨੇ। ਤੇ ਇੱਕ ਪੂਰੀ ਪੂਰੀ ਉਹਨੇ ਇੱਕ ਵਾਰ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਵਰਲਡ ਦੇ ਵਿੱਚ ਧੂਮਾਂ ਪੈਣਗੀਆਂ ਇਸ ਮਰਦ ਦੀਆਂ। ਮਰ ਸਾਰਿਆਂ ਨੇ ਜਾਣਾ ਹੈ। ਜਿਹੜੀ ਚੀਜ਼ ਸਾਡੇ ਹੱਥ ਵਿੱਚ ਨਹੀਂ, ਪਤਾ ਨਹੀਂ ਕਦੋਂ ਕਿਹਦੀ ਮੌਤ ਹੋ ਜਾਣੀ ਹੈ, ਪਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਵਰਗੇ ਇਨਸਾਨ ਵਾਰ-ਵਾਰ ਦੁਨੀਆ ਤੇ ਪੈਦਾ ਨਹੀਂ ਹੋਣੇ। ਹੁਣ ਸਾਡੇ ਜ਼ੋਨ ਪ੍ਰਧਾਨ ਸਰਦਾਰ ਦੀਦਾਰ ਸਿੰਘ ਲਾਖਣਾ ਸਾਹਿਬ ਆਪ ਜੀ ਨਾਲ ਵਿਚਾਰ ਰੱਖਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੇ ਕਿਸੇ ਨੇ ਵੇਖਣਾ ਹੈ ਨਾ, ਤੇ ਆ ਕੇ ਖਨੌਰੀ ਬਾਰਡਰ ਦੇ ਉੱਤੇ ਵੇਖੇ ਕਿ ਡੱਲੇਵਾਲ ਦੀ ਤਾਕਤ ਕੀ ਆ। ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 40 ਦਿਨ ਹੋ ਗਏ ਆ ਮਰਨ ਵਰਤ ਤੇ ਬੈਠੇ ਨੂੰ, ਪਰ ਇਸ ਵੇਲੇ ਉਹਨੇ ਕੱਲਾ ਪੰਜਾਬ ਨਹੀਂ ਹਿਲਾਇਆ, ਉਹਨੇ ਪੂਰੀ ਦੁਨੀਆ ਹਿਲਾ ਕੇ ਰੱਖ ਦਿੱਤੀ ਆ। ਮਰਨਾ ਤਾਂ ਹਰ ਇੱਕ ਦਾ ਹੀ ਆ, ਹਰ ਇੱਕ ਨੇ ਮਰਨਾ ਹੈ, ਪਰ ਇਹਦਾ ਇੱਕ ਮਰਨਾ ਜਿਹੜਾ ਏ ਉਹ ਅਲੱਗ ਹੋਊਗਾ। ਪਰ ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰੇ। ਅੱਜ ਪੰਜਾਬ ਸਰਕਾਰ, ਹਰਿਆਣਾ, ਅੱਜ ਸੈਂਟਰ ਦੇ ਥੰਮ੍ਹ ਖੜਕ ਗਏ ਨੇ। ਅੱਜ ਜੋ ਪਬਲਿਕ ਆ 10 ਕਿਲੋਮੀਟਰ ਦੇ ਅੰਦਰ ਅਸੀਂ ਪੈਦਲ ਜਾ ਰਹੇ ਹਾਂ, ਕਿਤੇ ਜਗ੍ਹਾ ਨਹੀਂ ਗੀ ਅਗਾਂਹ ਲੰਘਣ ਨੂੰ। ਲੱਖ ਲਾਹਨਤ ਇਹੋ ਜਿਹੀਆਂ ਸਰਕਾਰਾਂ ਤੇ, ਜਿਨ੍ਹਾਂ ਦਾ ਅਜੇ ਤੱਕ ਵੀ ਉਹਨਾਂ ਨੂੰ ਅਹਿਸਾਸ ਨਹੀਂ ਹੋਇਆ ਕਿ ਕਿਸਾਨ ਕੀ ਕਰ ਸਕਦੇ ਨੇ। ਜੋ ਡੱਲੇਵਾਲ ਨੇ ਕਰ ਦਿੱਤਾ ਹੈ ਤੇ ਕਰ ਰਿਹਾ ਹੈ, ਨਾ ਕੋਈ ਗਾਂਹ ਮੈਨੂੰ ਜਾਪਦਾ ਵੀ ਸੂਰਮਾ ਨਹੀਂ ਕੋਈ ਉਹਦਾ ਜੰਮੇਗਾ। ਡੱਲੇਵਾਲ ਦਾ ਇੱਕ ਨਾਂ ਇਸ ਵੇਲੇ ਪੂਰੇ ਵਰਲਡ ਦੇ ਵਿੱਚ ਬਣ ਚੁੱਕਾ ਹੈ। ਅੱਜ ਜਾ ਕੇ ਵੇਖਣਾ ਕਿਸੇ ਨੇ ਤੇ ਖਨੌਰੀ ਬਾਰਡਰ ਤੇ ਆਣ ਕੇ ਵੇਖੋ, ਅੱਜ ਕਿਤਨਾ ਗੱਡੀਆਂ ਦੀਆਂ ਲਾਈਨਾਂ, ਸੰਗਤਾਂ ਦੀਆਂ ਲਾਈਨਾਂ, 10 ਕਿਲੋਮੀਟਰ ਦੇ ਅੰਦਰ ਇਕੱਠ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।